ਜਗ੍ਹਾ ਆਪਾਂ ਮੌਜੂਦ ਹਾਂ ਜੀ?
ਇਹ ਆ ਜੀ ਪਿੰਡ ਆਲੇ ਵਾਲਾ।
ਕੀ ਨਾਮ ਆ?
ਗੁਰਚਰਨ ਸਿੰਘ।
ਕਿਹੋ ਜਿਹੇ ਹਾਲਾਤ ਹੈਗੇ ਨੇ? ਪਾਣੀ ਬਹੁਤ ਜ਼ਿਆਦਾ।
ਹਾਲਾਤ ਮਤਲਬ ਮਾੜੇ ਹੀ ਆ ਇਲਾਕੇ ਦੇ, ਇਸ ਤਰ੍ਹਾਂ ਹੈ ਕਿ ਮਤਲਬ ਪਾਣੀ ਜਦੋਂ ਥੋੜ੍ਹਾ ਜਿਹਾ ਵੀ ਆ ਗਿਆ ਤਾਂ ਵੀ ਮਾੜਾ ਮੋਟਾ ਪੈ ਜਾਂਦਾ, ਤੇ ਐਤਕੀ ਤੇ ਬਹੁਤ ਯਾਨੀ ਕਿ ਜ਼ਿਆਦਾ ਹਾਲਾਤ ਖਰਾਬ ਆ, ਬਹੁਤ ਜ਼ਿਆਦਾ ਭਾਰੀ।
ਭਾਰੀ ਨੁਕਸਾਨ ਹੋਇਆ। ਕਿੱਥੇ ਪਾਣੀ ਆ ਗਿਆ ਸੀ ਮਤਲਬ ਆਪਣੇ?
ਆਹ ਸਾਰਾ ਪਾਣੀ ਹੀ ਇੱਥੇ ਆ ਬਚਤ ਪਰ ਇੱਧਰ ਨੂੰ ਸਾਰਾ ਹੀ।
ਅੱਛਾ, ਠੀਕ ਹੈ। ਪਸ਼ੂ ਫਿਰ ਇੱਥੇ ਬੰਨੇ?
ਪਸ਼ੂ ਇੱਥੇ ਬੱਧੇ।
ਮੌਕਾ ਨਹੀਂ ਮਿਲਿਆ ਬਾਹਰ ਕੱਢਣ ਦਾ?
ਨਾ ਜੀ ਨਾ ਨਾ।
ਠੀਕ ਹੈ। ਕੋਈ ਮਿਲ ਰਹੀ ਮਦਦ ਆ ਰਹੀ ਇੱਥੇ?
ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲਬਾਤ ਨਹੀਂ ਹੈਗੀ।
ਠੀਕ ਹੈ। ਬੱਚੇ ਕੱਢ ਲਏ ਬਾਹਰ?
ਬੱਚੇ ਕੱਢੇ ਆ ਬਾਹਰ ਕੁਛ, ਅਸੀਂ ਜਿਹੜੇ ਮੇਨ ਮੇਨ ਜੀ ਉਹ ਇੱਥੇ ਆ, ਅਤੇ ਬਾਕੀ ਜਿਹੜੇ ਛੋਟੇ ਜਵਾਕ ਉਹ ਘਲਾ ਘਲੂ ਦਿੱਤੇ, ਬਿੰਨ ਬੰਨ੍ਹ ਦਿੱਤੇ।
ਅੱਛਾ, ਠੀਕ ਹੈ।
ਇਸ ਕਰਕੇ ਫਿਰ ਤੈਨੂੰ ਪਤਾ ਪਾਣੀ ਦਾ ਹਾਲਾਤ ਦਾ ਪਤਾ ਨਹੀਂ ਕਦੋਂ ਵੱਧ ਜਾਣਾ, ਕਦੋਂ ਘੱਟ ਜਾਣਾ।
ਜੀ ਜੀ, ਚਲੋ ਠੀਕ ਹੈ ਜੀ।
ਹਾਂ ਹਾਂ, ਧੰਨਵਾਦ।
ਮੁਸੀਬਤਾਂ ਦੇ ਸਕਦੇ ਹੋ ਲਗਾਤਾਰ ਜਾਰੀ ਨੇ।
ਇਹੋ ਹੀ ਕਵਾਂਗੇ, ਬੇਨਤੀ ਕਰਾਂਗੇ ਕਿ ਸੱਚੇ ਪਾਤਸ਼ਾਹ ਗੁਰੂ ਨਾਨਕ ਜੀ ਕਿਰਪਾ ਕਰੋ, ਸਾਡੇ ਤੇ ਕਿਰਪਾ ਕਰੋਗੇ ਤੇ ਸਾਰੀਆਂ ਹੀ ਚੀਜ਼ਾਂ ਇੱਥੇ ਹੀ ਪੂਰੀਆਂ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜੀ, ਦੇ ਸਕਦੇ ਹੋ ਕਿ ਬਿਲਕੁਲ ਜਿਹੜਾ ਹਾਲੇ ਵੀ ਜਿਹੜਾ ਸਬਰ ਸੰਤੋਖ ਦੇ ਵਿੱਚ ਨੇ ਲੋਕ। ਸੋ ਤਸਵੀਰਾਂ ਸ਼ੇਅਰ ਜ਼ਰੂਰ ਕਰੀ ਜਾਇਓ।